ਸ਼ਹਿਰ ਚੋਰੀਆਂ ਹੋ ਰਹੀਆਂ ਨੇ ਕੀ ਕਹੂੰਗਾ ਤੁਸੀਂ ਚਾਹੁੰਦੇ ਕੀ ਕਰੀਏ ਨਹੀਂ ਦੇਖੋ ਮੈਂ ਪਹਿਲਾਂ ਵੀ ਜ਼ਿਕਰ ਕਰਿਆ ਬਾਈ ਜੀ ਇਹ ਬੜੀ ਮੰਦ ਭਾਗੀ ਘਟਨਾ ਹੋ ਰਹੀਆਂ ਨੇ ਸਾਡੇ ਸ਼ਹਿਰ ਦੇ ਵਿੱਚ ਇਹ ਅੱਜ ਤੱਕ ਅਸੀਂ ਨਾ ਸੁਣੀਆਂ ਸੀ ਨਾ ਦੇਖੀਆਂ ਸੀ ਕੱਲੀਆਂ ਅਖਬਾਰਾਂ ਚ ਸੁਣਦੇ ਸੀਗੇ ਵੀ ਬਾਰਡਰ ਵਾਲੇ ਏਰੀਆ ਦੇ ਵਿੱਚ ਕਿਵੇਂ ਚੋਰੀਆਂ ਦਿਨ ਦਿਹਾੜੇ ਕੀਤੀਆਂ ਜਾ ਰਹੀਆਂ ਨੇ ਉਸੇ ਤਰ੍ਹਾਂ ਅੱਜ ਸਾਨੂੰ ਦੇਖਣਾ ਪੈ ਰਿਹਾ ਬੜੀ ਬਦਨਸੀਬੀ ਨਾਲ ਕਿ ਇਹ ਚੀਜ਼ਾਂ ਸਾਡੇ ਸ਼ਹਿਰ ਧੂਰੀ ਵਿੱਚ ਵੀ ਹੋਣ ਲੱਗ ਪਈਆਂ ਆ ਤੁਹਾਡੇ ਸਾਹਮਣੇ ਜਿਹੜੇ ਕੈਮਰੇ ਤੇ ਮੇਰੇ ਨਾਲ ਬੈਠੇ ਐ ਬਹੁਤ ਸਤਿਕਾਰਯੋਗ ਸਖਸ਼ੀਤਾ ਨੇ ਪਿੱਛੇ ਖੜੇ ਆ ਬੜੇ ਮਾਨਯੋਗ ਵਿਅਕਤੀ ਨੇ ਸਾਹਿਬ ਇਹਨਾਂ ਦੇ ਸਾਰੇ ਵਿਕਟਮਸ ਨੇ ਇਹ ਚੀਜ਼ਾਂ ਦੇ ਜਿਨ੍ਹਾਂ ਦੇ ਡਾਕਟਰ ਸਾਹਿਬ ਦੇ ਘਰੇ ਪਿਛਲੇ 2 ਦਿਨ ਪਹਿਲਾਂ ਦਿਨ ਦਿਹਾੜੇ ਸੌਰੀ ਰਾਤ ਨੂੰ 11 ਵਜੇ ਇਹਨਾਂ ਦੇ ਘਰੇ ਆਉਂਦੇ ਐ ਔਰ ਇਹਨਾਂ ਨਾਲ ਕੁਸਪੈਟ ਕਰਕੇ ਇਹਨਾਂ ਦੀ ਚੋਰੀਆਂ ਕੀਤੀਆਂ ਜਾਂਦੀਆਂ ਮਤਲਬ ਐਦਾਂ ਦੀਆਂ ਜਿਹੜੀਆਂ ਚੋਰੀਆਂ ਨੇ ਇਹ ਤੇ ਸਾਡੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਐ ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਵਿਜੇ ਬਾਬਾ ਜੀ ਬੈਠੇ ਹੈ ਇਹਨਾਂ ਦੇ ਪੀਰਖਾਨੇ ਵਿੱਚ ਦੁਪਹਿਰੇ 1 ਵਜੇ ਸਿਖਰ ਦੁਪਹਿਰੇ 1 ਵਜੇ ਉੱਥੇ ਗੋਲਕ ਦੀ ਚੋਰੀ ਕੀਤੀ ਜਾਂਦੀ ਹੈ ਜੀ ਆ ਸਾਡੇ ਵਿਜੇ ਜੀ ਮਗਰ ਖੜੇ ਹੈ ਇਹਨਾਂ ਦੇ 3rd ਫਲੋਰ ਤੋਂ ਘਰ ਤੇ ਉਤਰ ਕੇ ਬੰਦੇ ਆਉਂਦੇ ਹੈ ਰੋਸ਼ਨਦਾਨ ਜਿੱਥੇ ਬਣਿਆ ਹੁੰਦਾ ਉੱਥੋਂ ਨਿਕਲ ਕੇ ਬੰਦੇ ਆਉਂਦੇ ਆ ਵਿਅਕਤੀ ਉੱਥੋਂ ਆ ਕੇ ਥੱਲੋਂ 1.5 ਲੱਖ ਦੀ ਚੋਰੀ ਕਰਦੇ ਆ ਆ ਮਗਰ ਸਾਡੇ ਡਾਕਟਰ ਕਲਸੀ ਸਾਹਿਬ ਖੜੇ ਹੈ ਇਹਨਾਂ ਨਾਲ ਵੀ ਸੇਮ ਇਨਸੀਡੈਂਟ ਹੁੰਦਾ ਜੀ ਇਹਨਾਂ ਦੀ ਦੁਕਾਨ ਤੇ ਤੋੜ ਭੰਨ ਕਰਕੇ ਚੋਰੀ ਕੀਤੀ ਜਾਂਦੀ ਹੈ ਅਬ ਬਾਗੜੀਆਂ ਰੋਡ ਤੇ ਖੜੇ ਆ ਜੀ ਆ ਮੇਰੇ ਭਰਾ ਖੜੇ ਆ ਇਹਨਾਂ ਦੇ ਬ੍ਰਦਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ 6 ਵਿਅਕਤੀਆਂ ਵੱਲੋਂ ਉਹਦੇ ਵਿੱਚੋਂ 2 ਵਿਅਕਤੀ ਆਇਡੈਂਟੀਫਾਈ ਵੀ ਕਰ ਲਏ ਗਏ ਆ ਇਹਨਾਂ ਵੱਲੋਂ ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਇਹ ਬੜੀ ਕਹਿ ਸਕਦੇ ਹੋ ਕਿ ਬੜੀ ਬੇਪਾਗੀ ਗੱਲ ਹੈ ਕਿ ਸਾਡੀ ਪ੍ਰਸ਼ਾਸਨ ਇਸ ਚੀਜ਼ ਤੇ ਗੌਰ ਨਹੀਂ ਕਰ ਰਹੀ ਜੀ ਕਾਂਗਰਸ ਪਾਰਟੀ ਦੇ ਨੁਮਾਇੰਦੇ ਤੁਹਾਡੇ ਵੱਲੋਂ ਕੀ ਬਿਆਨ ਦਿੱਤੇ ਜਾ ਰਹੇ ਨੇ ਨਹੀਂ ਔਰੇ ਮੈਂ ਕੋਈ ਕਾਂਗਰਸ ਪਾਰਟੀ ਹੋਣ ਦੇ ਨਾਤੇ ਨਹੀਂ ਆਇਆ ਔਰੇ ਮੈਂ ਆਇਆ ਮੇਰੇ ਸ਼ਹਿਰ ਕਰਕੇ ਕਿਉਂਕਿ ਇਹ ਮੇਰਾ ਆਪਣਾ ਸ਼ਹਿਰ ਹੈ ਔਰ ਇਹ ਸ਼ਹਿਰ ਦੇ ਵਿੱਚ ਅਗਰ ਅਸੀਂ ਆਪਣੇ ਲੋਕਾਂ ਦੀ ਬਾਸ਼ਨੀ ਬੁਲੰਦ ਕਰਾਂਗੇ ਤਾਂ ਮੈਨੂੰ ਲੱਗਦਾ ਚਿੱਟੇ ਕੁੜਤੇ ਪਜਾਮੇ ਪਾਉਣ ਦਾ ਕੋਈ ਫਾਇਦਾ ਨਹੀਂ ਅਗਰ ਅਸੀਂ ਇਹ ਮੁੱਦੇ ਇਹ ਸਾਡੇ ਸਮਾਜਿਕ ਮੁੱਦੇ ਜਿਹੜੇ ਹਰ ਘਰ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ ਜੇ ਅਸੀਂ ਉਹਨੂੰ ਉਜਾਗਰ ਨਹੀਂ ਕਰ ਸਕਦੇ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਵਿਅਕਤੀ ਨੂੰ ਰਾਜਨੀਤੀ ਕਰਨੀ ਚਾਹੀਦੀ ਹੈ ਔਰ ਕਿਉਂਕਿ ਇਹ ਇਹ ਉਹ ਲੋਕ ਨੇ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਦੇਣਾ ਹੈ ਚਾਹੇ ਉਹ ਸਾਡੇ ਮਾਨਯੋਗ ਬਾਬਾ ਜੀ ਨੇ ਚਾਹੇ ਡਾਕਟਰ ਸਾਹਿਬ ਨੇ ਚਾਹੇ ਉਹ ਵਿਜੇ ਜੀ ਨੇ ਚਾਹੇ ਉਹ ਡਾਕਟਰ ਕਲਸੀ ਸਾਹਿਬ ਨੇ ਇਹ ਉਹ ਵਿਅਕਤੀ ਨੇ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਕੁਝ ਦਿੱਤਾ ਹੁਣ ਅਗਰ ਮ ਸਾਡੇ ਉਰੇ ਨਵਾਂ ਇੰਡਸਟਰੀ ਚੈਂਪਰ ਦੇ ਪ੍ਰਧਾਨ ਨੇ ਬਲਜੀਤ ਜੀ ਐ ਸੈਕਟਰੀ ਸਾਹਿਬ ਖੜੇ ਐ ਸਰਬਜੀਤ ਜੀ ਇਹਨਾਂ ਨੇ ਮੈਨੂੰ ਪਰਸੋਂ ਦੱਸਿਆ ਕਿ ਡਾਕਟਰ ਸਾਹਿਬ ਕੋਲ ਰਾਤ ਨੂੰ 12 ਵਜੇ ਆਉਂਦੇ ਐ ਫੈਕਟਰੀ ਦੇ ਵਿੱਚ ਕਿਸੇ ਦਾ ਹੱਥ ਕੱਟਿਆ ਜਾਂਦਾ ਤੇ ਡਾਕਟਰ ਸਾਹਿਬ ਨਿਊ ਇਅਰ ਵਾਲੇ ਦਿਨ 31 ਤਰੀਕ ਵਾਲੇ ਦਿਨ 12 ਵਜੇ ਉਹਦੀ ਸਰਜਰੀ ਕਰਦੇ ਐ ਜੀ ਅਗਰ ਐਦਾਂ ਦੀਆਂ ਇਨਸੀਡੈਂਟਸ ਹੋਣਗੀਆਂ ਜਿਹੜੀਆਂ ਡਾਕਟਰ ਸਾਹਿਬ ਨਾਲ ਹੁਣ ਹੋਈਆਂ ਫਿਰ ਉਹ ਕੱਲ ਨੂੰ ਕਿਹੜੇ ਵਿਅਕਤੀ ਦੀਆਂ ਸਰਜਰੀਆਂ ਕਰਨਗੇ ਜੀ ਕਿਹਦੀ ਰਾਤ ਨੂੰ ਅੱਧੀ ਰਾਤ ਨੂੰ ਜਦੋਂ ਹਾਕ ਪੁੱਗ ਇਹਨਾਂ ਨੇ ਕਿਹੜਾ ਗੇਟ ਖੋਲਣਿਆ ਫਿਰ ਕਿਉਂਕਿ ਜਦੋਂ ਆਪ ਤੇ ਇਹ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਅਸੀਂ ਸਾਰੇ ਜਿਹੜੇ ਵਿਕਟਿਮਸ ਨੇ ਉਹਨਾਂ ਨਾਲ ਰਲ ਕੇ ਸਾਰੇ ਆਗੂ ਸਹਿਬਾਨਾਂ ਨਾਲ ਖੜੇ ਹੋ ਕੇ ਇਹ ਪੀਸੀ ਕਰੀਏ ਕਿ ਐਦਾਂ ਦੇ ਜਿਹੜੇ ਚੀਜ਼ਾਂ ਹੋ ਰਹੀਆਂ ਨੇ ਐਦਾਂ ਦੇ ਇਨਸੀਡੈਂਟਸ ਹੋ ਰਿਹਾ ਉਹਨੂੰ ਰੋਕਿਆ ਜਾਵੇ ਔਰ ਪ੍ਰਸ਼ਾਸਨ ਅਗੇ ਪੂਰ ਜੋਰ ਅਪੀਲ ਹੈ ਅਗਰ ਇਹਤੇ ਉਹ ਨਤਬੰਦੀ ਨਹੀਂ ਕਰਦੇ ਅਗਰ ਉਹ ਇਸ ਚੀਜ਼ ਨੂੰ ਨਕੇਲ ਨਹੀਂ ਪਾਉਂਦੇ ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤੇਜ਼ੀ ਨਾਲ ਕਰਿਆ ਜਾਵੇਗਾ ਮੁੱਖ ਮੰਤਰੀ ਤਾਂ ਜੀ ਸਿਰਫ ਬਾਈ ਦੇ ਵਿੱਚ ਆਇਆ ਸੀ ਵੋਟਾਂ ਲੈ ਕੇ ਚਲੇ ਗਏ ਸਨ ਉਹਨਾਂ ਬਾਰੇ ਮੈਂ ਟਿੱਪਣੀ ਨਹੀਂ ਕਰਾਂਗਾ ਪਰ ਉਹਨਾਂ ਨੂੰ ਇਹ ਚਾਹੀਦਾ ਕਿ ਇਹਨਾਂ ਦੇ ਲੋਕ ਪਿੱਛੇ ਜਿਉਂਦੇ ਨੇ ਕਿ ਮਰਦੇ ਇਹ ਤਾਂ ਪੁੱਛ ਸਕਦੇ ਐ ਬਾਜੂ ਭੋਗਾਂ ਦੇ ਸ਼ੋਕਮਤੇ ਜਾਂ ਆਪਦੇ ਘਰਦਿਆਂ ਨੂੰ ਭੇਜ ਕੇ ਹਾਜ਼ਰੀ ਲਵਾਉਣ ਤੋਂ ਬਿਹਤਰ ਹੈ ਕਿ ਪਹਿਲਾਂ ਹੀ ਲੋਕਾਂ ਦਾ ਹਾਲਚਲ ਜਾਣਿਆ ਜਾ ਸਕੇ ਔਰ ਬਾਕੀ ਆਗੂ ਸਹਿਬਾਨਾਂ ਨੂੰ ਵੀ ਮੇਰੀ ਬੇਨਤੀ ਹੈ ਦੇਖੋ ਤੁਹਾਡੇ ਜ਼ਰੀਏ ਜਿਹੜੇ ਵੀ ਵਪਾਰ ਮੰਡਲ ਦੇ ਆਗੂ ਸਹਿਬਾ ਨੇ ਕੋਈ ਵੀ ਸਾਡੇ ਸਮਾਜਿਕ ਜਥੇਬੰਦੀ ਦਾ ਆਗੂ ਹੈ ਕਿ ਐਦਾਂ ਦੇ ਮੁੱਦਿਆਂ ਨੂੰ ਚੱਕਿਆ ਕਰਨ ਐਦਾਂ ਦੇ ਮੁੱਦਿਆਂ ਵਿੱਚ ਇਕੱਠੇ ਹੋਇਆ ਕਰਨ ਔਰ ਕਿਉਂਕਿ ਇਹ ਅਗਰ ਇਹ ਮੁੱਦੇ ਕਰਕੇ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਬਾਈ ਜੀ ਸਾਡੇ ਜਿਉਣ ਦਾ ਕੋਈ ਫਾਇਦਾ ਹੀ ਨਹੀਂ ਅਸੀਂ ਸਾਰੇ ਜਾਣੇ ਸਮਾਜਿਕ ਪ੍ਰੋਗਰਾਮਾਂ 'ਤੇ ਇਕੱਠੇ ਹੋਨੇ ਆ ਪਰ ਉਹਨਾਂ ਨੂੰ ਚਾਹੀਦਾ ਕਿ ਆ ਜਿਹੜੇ ਮੁੱਦੇ ਐ ਪਿਛਲੇ 5-7 ਦਿਨਾਂ 'ਚ ਧੂਰੀ 'ਚ 10 ਤੋਂ 12 ਚੋਰੀਆਂ ਹੋ ਗਈਆਂ ਜੀ ਅਲੱਗ-ਅਲੱਗ ਏਰੀਆ 'ਤੇ ਹੋਈਆਂ ਨੇ ਕਿਸੇ ਦਿਨ ਦਿਹਾੜੇ ਹੋਈਆਂ ਕਿਸੇ ਰਾਤ ਨੂੰ ਹੋਈਆਂ ਇਹ ਚੀਜ਼ਾਂ ਨੂੰ ਨੱਥ ਪਾਉਣ ਦੀ ਜ਼ਰੂਰਤ ਐ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਬੇਨਤੀ ਐ ਇਥੇ ਗੌਰ ਕਰਨ ਔਰ ਸਾਰੇ ਆਨੂੰ ਬਾਕੀਆਂ ਨੂੰ ਬੇਨਤੀ ਐ ਕਿ ਆਪਾਂ ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਆ ਕੇ ਆਪਣੇ ਧੂਰੀ ਦੀ ਆਵਾਜ਼ ਬੁਲੰਦ ਕਰੀਏ ਔਰ ਇਹ ਚੀਜ਼ਾਂ ਹੋਣ ਤੋਂ ਰੋਕੀਏ ਤੇਹੀ ਗੱਲ ਕਹੂੰਗਾ ਜੀ ਬਹੁਤ ਮਾੜੀ ਗੱਲ ਹੋ ਰਹੀ ਐ ਪਹਿਲਾਂ 2021 'ਚ ਮੇਰੇ ਘਰ ਵੀ ਚੋਰੀ ਹੋਈ ਤੇ ਉਦੋਂ ਵੀ ਮੈਨੇ ਬਹੁਤ ਕੋਸ਼ਿਸ਼ ਕੀਤੀ ਪਰ ਉਦੋਂ ਵੀ ਪ੍ਰਸ਼ਾਸਨ ਵੱਲੋਂ ਕੋਈ ਬਾੜੀ ਗੌਰ ਨਹੀਂ ਕੀਤੀ ਗਈ ਤੇ ਹੁਣ ਸਾਡੇ 27 12 2024 ਨੂੰ ਵੀ ਸਾਡੇ ਪੀਰਖਾਨੇ ਦੇੰ ਦਿਹਾੜੇ ਬਾਬਾ ਜੀ ਦਾ ਗੋਲਕ ਚੱਕਿਆ ਗਿਆ ਉਹ ਵੀ ਮੈਨੇ ਵੀਡੀਓ ਬਣਾ ਕੇ ਪ੍ਰਸ਼ਾਸਨ ਨੂੰ ਭੇਜੀਆਂ ਉਹਤੇ ਵੀ ਕੋਈ ਗੌਰ ਨਹੀਂ ਹੋਈ ਜੀ ਫਿਰ 2 ਤਰੀਕ ਦੀ ਰਾਤ ਨੂੰ ਜੀ ਉਥੇ ਬੰਦੇ ਆਏ ਜੀ ਉਹਨਾਂ ਨੇ ਗੇਟ ਭੰਨਣ ਦੀ ਬਹੁਤ ਕੋਸ਼ਿਸ਼ ਕੀਤੀ ਫਿਰ ਅਸੀਂ ਕਾਲ ਕੀਤੀ ਥਾਣੇ ਦੇ ਵਿੱਚ ਪਰ ਉਹਨਾਂ ਦੇ ਬੰਦੇ ਆਏ ਮੌਕਾ ਦਿਖਾਇਆ ਜੀ ਹਾਲ ਤੱਕ ਉਹ ਬੰਦਿਆਂ ਦਾ ਕੋਈ ਟਰੇਸ ਹੋਣ ਦੀ ਕੋਈ ਸਭਾਵਨਾ ਸਾਨੂੰ ਲੱਗਦੀ ਨਹੀਂ ਹੈਗੀ بس یہی ਮੰਗ ਕਰਦੇ ਆਂ ਵੀ ਕਾਰਵਾਈ ਕੀਤੀ ਕਾਰਵਾਈ ਕੀਤੀ ਜਾਵੇ ਔਰ ਉਹ ਬੰਦੇ ਨੂੰ ਟਰੇਸ ਕੀਤਾ ਜਾਵੇ ਮੇਰੇ ਮੁਤਾਬਕ ਦੋ ਦਿਨਾਂ ਦੇ ਵਿੱਚ ਦੋ ਵਾਰੀ ਤੁਹਾਡੇ ਮਤਲਬ ਕਿ ਪੀਰ ਖਾਨ ਦੇ ਉੱਪਰ ਕੋਈ ਦਾ ਇੱਕ ਵਾਰੀ ਚੋਰੀ ਹੋ ਗਈ ਇੱਕ ਦੂਜੀ ਵਾਰੀ ਦੁਬਾਰੀ ਫੇਰ ਕੋਸ਼ਿਸ਼ ਕੀਤੀ ਗਈ ਜੀ ਵੀ ਸੀਐਮ ਸਿਟੀ ਹੈ ਔਰ ਸੀਐਮ ਸੈਂਭਲੋਂ ਵੀ ਅਸੀਂ ਬੇਨਤੀ ਕਰਦੇ ਆਂ ਵੀ ਤੁਹਾਡੇ ਏਰੀਆ ਦੇ ਵਿੱਚ ਆਇਆ ਜਾਂ ਕੁਝ ਹੋ ਰਿਹਾ ਹੈ ਫਿਰ ਕਿਵੇਂ ਹੋਊਗਾ ਜੀ ਔਰ ਇਹ ਸੇਮ ਇਨਸੀਡੈਂਟ ਹੈ ਜਿੱਦਾਂ ਰਾਤ ਨੂੰ ਇਹਨਾਂ ਦੇ ਕੋਸ਼ਿਸ਼ ਕਰੇਗੀ 1 ਵਜੇ ਪੀਰਖਾਨੇ ਦੇ ਦਰਵਾਜ਼ੇ ਤੋੜਨ ਦੀ ਕੋਸ਼ਿਸ਼ ਕਰੇਗੀ ਉਹ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਆਏ ਜੀ ਜਿਵੇਂ ਦਿਨ ਦਿਹਾੜੇ ਚੋਰੀਆਂ ਹੋਣ ਲੱਗੀਆਂ ਜੀ ਤਾਂ ਫਿਰ ਉਹ ਕਿਵੇਂ ਚੱਲੂਗਾ ਜੀ ਸਮਾਜ ਆਪਣਾ ਨਾ ਜੀ ਮੇਰਾ ਜਸਵਿੰਦਰ ਸਿੰਘਾ ਜੀ 26 ਤਰੀਕ ਦੀ ਰਾਤ ਨੂੰ ਮੇਰੇ ਨਾਲ ਲੁੱਟਕੋ ਹੋਈ ਹੈ ਜੀ ਇਹ ਚਾਰ ਬੰਦੇ ਸੀ ਤੇ ਮੇਰੇ ਮੂੰਹ ਤੇ ਪੰਜ ਮਾਰਨ ਵਾਲੇ ਗੰਡਾਸਾ ਮਾਰਿਆ ਜੀ ਤੇ ਨਾਲੇ ਮੇਰੇ ਤੋਂ ਕੈਸ਼ 5000 ਰੁਪਏ ਤੇ ਮੇਰਾ ਮੋਬਾਈਲ Oppo A70 ਜੀ ਇਹ ਲੈ ਕੇ ਚਲੇ ਗਏ ਜੀ ਉਹ ਮੌਕੇ ਦੀ ਸਾਡੇ ਮਾ ਜਦੋਂ ਮੈਂ ਰੋਲਾ ਪਾਇਆ ਜੀ ਮੇਰੇ ਸਾਡੇ ਮਹੱਲੇ ਵਾਲਿਆਂ ਨੇ ਇਕੱਠ ਕਰਕੇ ਤਕਰੀਬਨ ਤਾਂ ਮੈਨੂੰ ਜਾਨ ਤੋਂ ਬਚਾਇਆ ਜੀ ਉਹ ਭੱਜ ਗਏ ਤਕਰੀਬਨ ਸਾਰੇ ਬੰਦੇ ਜੀ ਸ਼ੱਕ ਦੇ ਦੋ ਬੰਦਿਆਂ ਦੇ ਨਾਮ ਨੇ ਮੁਰਗਾ ਕਹਿੰਦੇ ਨੇ ਇੱਕ ਉਹ ਤਾਂ ਜੀ ਇੱਕ ਕਾਲਾ ਕਹਿੰਦੇ ਨੇ ਜੀ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਵੀਰ ਜੀ ਮੈਂ ਦਿਹਾੜੀ ਕਰਨ ਵਾਲਾ ਬੰਦਾ ਜੀ